ਵੋਟ ਪਾਇਆ ਹੈ ਜੀ ਆਪਣੇ ਕੈਂਡੀਡੇਟ ਨੂੰ ਪੰਥ ਦੇ ਨੂੰ ਤੇ ਬਾਲਟੀ ਦਾ ਨਿਸ਼ਾਨ ਲਾਏ ਤੇ ਅਸੀਂ ਸਾਰੇ ਜ਼ਿੰਮੇਵਾਰੀ ਨਾਲ ਕਹਿੰਦੇ ਆ ਕਿ ਐਤ ਕੀ ਸ਼੍ਰੋਮਣੀ ਅੰਮ੍ਰਿਤਸਰ ਬਹੁਤ ਸੀਟਾਂ ਦੇ ਉੱਤੇ ਜਿੱਤੂਣੇ ਲੂਗੀ ਜੋ ਕਰਕੇ ਸਾਰੀਆਂ ਸੀਟਾਂ ਦੇ ਉੱਤੇ ਬਾਲਟੀ ਦਾ ਨਿਸ਼ਾਨ ਹੈ ਚੰਡੀਗੜ੍ਹ ਦੇ ਵਿੱਚ ਵੀ ਤੇ ਹਰਿਆਣੇ ਦੀਆਂ ਦੋ ਸੀਟਾਂ ਗੁਰੂਪਸੇਤਰ ਤੇ ਕਰਨਾਲ ਵੀ ਸੋ ਬੜੇ ਤਕਰੇ ਹੋ ਕੇ ਹੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇਲੈਕਸ਼ਨਾਂ ਦੇ ਵਿੱਚ ਭਾਗ ਲੈ ਰਹੇ ਹੈ। ਕਈ ਕਹਿੰਦੇ ਹੈ ਕਿ ਸਰਪਾਰਟੀ ਨੇ ਗੈਂਗਸਟਰਸ ਨੂੰ ਟਿਕਟਾਂ ਦਿੱਤੀਆਂ, ਕਿਸੇ ਨੂੰ ਦਿੱਤੀਆਂ। ਮੇਰਾ ਜਵਾਬ ਇਹ ਹੀ ਹੈ ਕਿ ਜੇ ਮੈਂ ਟਿਕਟਾਂ ਕਿਸੇ ਨੂੰ ਦਿੱਤੀਆਂ, ਉਹਨਾਂ ਨੂੰ ਮੈਂ ਪਾਰਲੀਮੈਂਟ ਦੀ ਜਮਹੂਰੀਅਤ ਦੇ ਵਿੱਚ ਲੈ ਕੇ ਆਏ ਆਂ। ਜਿਹੜੇ ਹント ਗੱਲਬਾਤ ਕਰਕੇ ਆਪਣੇ ਮਸਲੇ ਹੱਲ ਕਰਨਗੇ ਤੇ ਕਰਉਣਗੇ ਤੋਂ ਕੋਈ ਕਿਸਮ ਦੀ ਆਪਣਾ ਜਿਸਮੀ ਜੋਰ ਨਾਲ ਨਹੀਂ ਕਰਾਇਆ ਕਰਨਗੇ ਪਰ ਦਲੀਲ ਦੇ ਨਾਲ ਆਪਣੀ ਗੱਲ ਕਰਾਇਆ ਕਰਦੇ ਸਮਰੂਪਤਾ ਆਪਣੇ ਸਾਰੇ ਪਿੰਡਾਂ ਦੇ ਵਿੱਚ ਗ੍ਰਾਂਟ ਦੇਤੇ ਸਾਰੀਆਂ ਵਰਗਾਂ ਨੂੰ ਇਹ ਗਊਸ਼ੰਡ ਨੂੰ ਗ੍ਰਾਂਟ ਦੇਤੇ ਮੁਸਲਮਾਨਾਂ ਦੀ ਚਾਰ ਦਵਾਰੀਆਂ ਬਣਵਾਤੀਆਂ ਫਬਰਸਤਾਨਾਂ ਤੇ ਜਿਹੜੇ ਗ੍ਰੇਟੇਸਟ 6 ਸੀ ਉਹਨਾਂ ਦੀਆਂ ਜਿਹੜੀਆਂ ਹਵੇਲੀਆਂ ਸੀ ਉਹ ਠੀਕ ਕਰਾਤੀਆਂ ਨਵੀਆਂ ਬਣਵਾਤੀਆਂ ਪਰ ਅਜੇ ਤੱਕ ਜਿਹੜੀ ਗ੍ਰੀਪੀ ਹੈ ਇਹ ਬਹੁਤ ਖਤਰਨਾਕ ਹੈ ਇੰਦਰਾ ਗਾਂਧੀ ਨੇ ਨਾ ਨਾ ਤਸਿਕਾ ਇਹ ਰੋਗੀ ਕਪੜਾ ਮਕਾਉਣ ਪਰ ਗ੍ਰਿਪਾਂਧੇ ਕੋਲ ਨਾ ਰੋਟੀ ਹੈ ਨਾ ਕਪੜੇ ਨਾ ਮਕਾਨ ਹੈ ਦੇਖ ਲਓ ਜਾਂ ਕੇ ਪਿੰਡਾਂ ਦੇ ਵਿੱਚ ਬੀਬੀਆਂ ਦੇ ਕਪੜੇ ਫਟੇ ਹੋਏ ਐ ਉਹਨਾਂ ਦੇ ਬੱਚਾ ਨੂੰ ਠੀਕ ਖਰਾਬ ਨਹੀਂ ਮਿਲ ਰਹੀ ਉਹਨਾਂ ਦੀਆਂ ਲੱਤਾਂ ਸੁੱਕੀਆਂ ਪਈਆਂ ਬਾਹਾਂ ਸੁੱਕੀਆਂ ਪਈਆਂ ਉਹ ਸਕੂਲ ਚੰਗੀ ਚੜ੍ਹਨੀ ਜਾ ਸਕਦੇ ਕਿਉਂ ਕਰਕੇ ਉਹਨਾਂ ਦੀ ਖਰਾਕ ਹੀ ਹੈ ਨਹੀਂਗੀ ਤੇ ਛੱਤਾਂ ਚੋਰੀਆਂ ਕੰਦਾਂ ਡਿੱਗ ਰਹੀਆਂ ਤੇ ਦਿਹਾੜੀ ਵੀ ਪੂਰੀ ਨਹੀਂ ਮਿਲਦੀ ਕਿਸੇ ਵੀਰੇ ਜਿਹੜੀ ਟੈਨੀ ਜਾਂਦੇ ਕਿਉਂ ਕਰਕੇ ਦਿਹਾੜੀ ਹੁੰਦੀ ਨਹੀਂ ਤੇ ਮੋਤੀ ਨੇ ਕਿਆਸੀ ਕਰ ਕਰ ਮੈਂ ਨੌਕਰੀਆਂ ਦਊਂਗਾ ਐੋ ਚੀ ਗੱਲ ਸਬਤ ਨਹੀਂ ਕੀਤੀ ਮੋਤੀ ਸਾਹਿਬ ਨੇ ਤੇ ਆਮ ਭਾਟੀ ਨੇ ਕਿਆਸੀ ਕਰ ਕਰ ਬੀਬੀਆਂ ਨੂੰ 1000 ਰੁਪਏ ਚੜ ਦੇ ਮਹੀਨੇ ਉਹਨਾਂ ਦੇ ਬੈਂਕ ਦੇ ਵਿੱਚ ਆ ਜਾ ਕਰੂਗਾ ਉਹ ਵੀ ਨਹੀਂ ਕੀਤਾ ਸੋ ਇਹ ਲੀਡਰਾਂ ਨੇ ਝੂਠ ਮਾਰ ਕੇ ਵੋਟਾਂ ਬਣਾ ਕੇ ਸਰਕਾਰਾਂ ਬਣਾਈਆਂ ਜਿਹੜੀਆਂ ਮੈਂ ਸਮਝਦਾ ਕਿ ਗੈਰ ਜ਼ਿੰਮੇਵਾਰ ਸਰਕਾਰਾਂ ਹੈ ਜੀ ਹੈ ਇਹ ਇੰਨਾ ਤਾਂ ਹੁਣ ਖਾਤਮਾ ਕਰ ਦੇਣਾ